ਅਕਸਰ ਹੀ ਦੇਖਿਆ ਜਾਂਦਾ ਹੈ ਕਿ ਚੰਗੇ ਭਵਿੱਖ ਦਾ ਸੁਪਨਾ ਦੇਖਦੇ ਹੋਏ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਕਈ ਵਾਰ ਵਿਦੇਸ਼ਾਂ ਦੇ ਵਿੱਚ ਅਜਿਹੀ ਘਟਨਾ ਦਾ ਸ਼ਿਕਾਰ ਹੋ ਜਾਂਦੇ ਨੇ ਕਿ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ। ਤੇ ਅਜਿਹੀ ਖਬਰ ਹੁਣ ਪੁਰਤਗਾਲ ਤੋਂ ਸਾਹਮਣੇ ਆਈ ਹੈ, ਜਿੱਥੇ ਪੁਰਤਗਾਲ ਦੇ ਵਿੱਚ ਗੁਰਦਾਸਪੁਰ ਦੇ ਨੌਜਵਾਨ ਮਲਕੀਤ ਸਿੰਘ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ 2 ਦਿਨ ਪਹਿਲਾਂ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ ਮਲਕੀਤ ਸਿੰਘ। ਉਸ ਤੋਂ ਬਾਅਦ ਅੱਜ ਪੁਰਤਗਾਲ ਦੇ ਵਿੱਚ ਉਸਨੇ ਆਪਣੇ ਆਖਰੀ ਸਾਹ ਲਏ ਨੇ, ਜਿਸ ਤੋਂ ਬਾਅਦ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪਰਿਵਾਰ ਦੇ ਵੱਲੋਂ ਹੁਣ ਸਰਕਾਰ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਮ੍ਰਿਤਕ ਦੇ ਪੰਜਾਬ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ, ਤਾਂ ਕਿ ਆਪਣੇ ਪੁੱਤ ਦੀਆਂ ਆਖਰੀ ਰਸਮਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਨਿਭਾਈਆਂ ਜਾਣ। ਤਾਂ ਤੁਹਾਨੂੰ ਦੱਸ ਦਈਏ ਕਿ 2 ਮਹੀਨੇ ਪਹਿਲਾਂ ਹੀ ਨੌਜਵਾਨ ਜਿਹੜਾ ਹੈ ਗੁਰਦਾਸਪੁਰ ਦੇ ਪਿੰਡ ਯਾਦਪੁਰ ਸੇਖਵਾਂ ਤੋਂ ਛੁੱਟੀਆਂ ਕੱਟ ਕੇ ਵਾਪਸ ਪੁਰਤਗਾਲ ਗਿਆ ਸੀ ਤੇ ਉੱਥੇ ਹੁਣ ਅਚਾਨਕ ਹੀ ਜਿਹੜਾ ਪਰਸੋਂ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਕਾਫੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ ਹੈ ਤੇ 2 ਦਿਨ ਤੋਂ ਬਾਅਦ ਜਿਹੜਾ ਅੱਜ ਉਹ ਦਮ ਤੋੜ ਜਾਂਦਾ ਹੈ। ਤੇ ਮਲਕੀਤ ਸਿੰਘ ਆਪਣੇ ਪਿੱਛੇ ਦੋ ਛੋਟੇ-ਛੋਟੇ ਬੱਚਿਆਂ, ਬਾਪ ਤੇ ਧਰਮ ਪਤਨੀ ਨੂੰ ਛੱਡ ਗਿਆ ਹੈ। 32 ਸਾਲ ਦੀ ਉਮਰ ਹੈ। 2 ਮਹੀਨੇ ਪਹਿਲਾਂ ਹੀ ਇਹ ਨੌਜਵਾਨ ਪੰਜਾਬ ਤੋਂ ਛੁੱਟੀਆਂ ਕੱਟ ਕੇ ਵਾਪਸ ਗਿਆ ਸੀ। ਪਿਛਲੇ ਲੰਬੇ ਚਿਰ ਤੋਂ ਪੁਰਤਗਾਲ ਦੇ ਵਿੱਚ ਇਹ ਨੌਜਵਾਨ ਰਹਿ ਰਿਹਾ ਸੀ। ਤਾਂ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪਰਿਵਾਰ ਦੇ ਵੱਲੋਂ ਸਰਕਾਰ ਤੋਂ ਵੀ ਅਪੀਲ ਕੀਤੀ ਜਾ ਰਹੀ ਹੈ, ਮਦਦ ਜਿਹੜੀ ਹੈ ਉਹ ਸਰਕਾਰ ਤੋਂ ਮੰਗੀ ਜਾ ਰਹੀ ਹੈ। ਤਾਂ ਇਸ ਬਾਬਤ ਗੱਲਬਾਤ ਕਰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਮੇਰੇ ਛੋਟੇ ਭਰਾ ਸੀ ਗੁਰਪ੍ਰੀਤ ਸਿੰਘ ਉਹਨਾਂ ਦਾ ਨਾਂ ਜੀ।
ਹੂੰ।
ਉਮਰ ਉਹਨਾਂ ਦੀ ਲਗਭਗ 32-33 ਸਾਲ ਦੀ। ਪੁਰਤਗਾਲ ਆਪਣੇ ਕਾਰੋਬਾਰ ਵਾਸਤੇ ਗਏ ਸੀ
ਹੂੰ।
ਤੇ ਲਗਭਗ 2.75 ਸਾਲ ਉਹਨਾਂ ਨੂੰ ਹੋ ਗਏ ਗਿਆ ਨੂੰ। ਛੁੱਟੀ ਪਹਿਲੀ ਵਾਰ ਆਏ ਜੀ ਉਹ।
ਹੂੰ।
ਪਹਿਲੀ ਵਾਰ ਉਹਨਾਂ ਨੂੰ ਕਾਰਡ ਮਿਲਿਆ ਸੀ, ਉਸ ਨੂੰ ਛੁੱਟੀ ਆ ਗਈ ਆ।
ਹੂੰ।
ਡੇਢ ਮਹੀਨੇ, ਡੇਢ ਦੋ ਪੌਣੇ ਦੋ ਮਹੀਨੇ ਛੁੱਟੀ ਕੱਟ ਕੇ ਗਏ ਆ।
ਹੂੰ।
ਅਜੇ ਮਹੀਨਾ ਹੀ ਆ ਗਿਆ ਨਹੀਂ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ। ਕੀ ਕਰਦੇ ਸੀ?
ਉੱਥੇ ਜਾ ਕੇ ਆਪਣਾ ਕਾਰੋਬਾਰ ਕਰਦੇ ਸੀ।
ਹੂੰ।
ਜਾਣਕਾਰੀ ਸਾਨੂੰ ਸੋਮਵਾਰ ਮਿਲੀ ਹੈ ਜੀ, ਸਵੇਰੇ ਤਕਰੀਬਨ 9:30 10 ਵਜੇ ਲਗਭਗ।
ਕੀ ਮਿਲਿਆ ਜਾਣਕਾਰੀ?
ਕਿ ਫੋਨ ਆਏ ਬਾਹਰੋਂ ਜੀ, ਇੱਥੋਂ ਵੀ ਫੋਨ ਕਈਆਂ ਦੇ ਆਏ ਸਨ ਤੇ ਅਚਾਨਕ ਉਹਨਾਂ ਦੀ ਜਿਹੜਾ ਰੋਡ ਐਕਸੀਡੈਂਟ ਹੋ ਗਿਆ ਜੀ।
ਹੂੰ। ਕਾਰ 'ਚ ਜਾ ਰਹੇ ਸੀ?
ਨਹੀਂ, ਉਹ ਬਾਈਕ ਤੇ ਜਾ ਰਹੇ ਸੀ ਤੇ ਉਹਨਾਂ ਦੇ ਵਿੱਚ ਕਿਸੇ ਗੋਰੇ ਨੇ ਗੱਡੀ ਮਾਰਤੀ।
ਅੱਛਾ ਜੀ। ਹੂੰ। ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਹੈ ਜੀ, ਦੋ ਬੱਚੇ ਉਹਨਾਂ ਦੇ, ਡੈਡੀ ਮੰਮੀ ਹੈ।
ਹੂੰ।
ਭਵਿੱਖ ਵਾਸਤੇ ਜਾਂਦਾ ਜੀ, ਆਪਾਂ ਆਪਣੇ ਪਰਿਵਾਰ ਨੂੰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੇ ਸਾਰਿਆਂ ਨੂੰ ਛੱਡ ਕੇ ਅਸੀਂ ਵਿਦੇਸ਼ਾਂ ਵੀ ਜਾਂਦੇ ਹਾਂ ਕਿ ਸਾਡਾ ਜਿਹੜਾ ਭਵਿੱਖ ਹੈ ਉਹ ਵਧੀਆ ਬਣ ਸਕੇ। ਪਰ ਕੁਝ ਇਨਸਾਨ ਕੁਝ ਸੋਚਦਾ ਹੋ ਰਿਹਾ, ਹੋ ਕੁਝ ਹੋਰ ਜਾਂਦਾ ਹੈ। ਲਗਭਗ ਉਹਨਾਂ ਨੇ 15 ਦਿਨਾਂ ਦਾ ਟਾਈਮ ਦਿੱਤਾ ਜੀ ਕਿ 15 ਦਿਨ ਲੱਗ ਸਕਦੇ ਆ। ਅਗਾੜੀ ਵੇਖੋ ਕਿ ਜਦੋਂ ਇਸ ਤਰ੍ਹਾਂ ਕਾਰਵਾਈ ਹੋਵੇਗੀ।
ਕੀ ਗੱਲ,
ਹਾਏ ਵੀ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ, ਮੈਨੂੰ ਨਹੀਂ ਪਤਾ।
ਕਿੰਨੀ ਦੇਰ ਹੋ ਗਈ ਗਿਆ ਨੂੰ?
ਹਾਏ, ਮੈਨੂੰ ਨਹੀਂ ਪਤਾ ਕੀ ਬਣਿਆ ਮੇਰੇ ਨਾਲ।
ਹਾਏ ਰੱਬਾ, ਬੱਚਿਆਂ ਦੀ ਜ਼ਿੰਦਗੀ ਬਣਾਉਂਦਾ ਬਣਾਉਂਦਾ ਤੇ ਆਪਣੇ ਛੱਡ ਕੇ ਬਹਿ ਗਿਆ। ਹਾਏ ਰੱਬਾ,
ਅਖੀਰ
ਨੇ ਏਦਾਂ ਕਿਉਂ ਕੀਤਾ?
ਅਖੀਰਲੀ ਵਾਰੀ ਕੀ ਗੱਲ ਹੋਈ ਤੁਹਾਡੀ?
ਹਾਏ ਹਾਏ, ਕੋਈ ਨਹੀਂ ਕਹਿੰਦੇ ਮੈਂ ਕੰਮ ਨੂੰ ਆਣਗੇ, ਫੋਨ ਕਰਾਂਗਾ ਕੱਲ ਨੂੰ। ਮੇਰੇ ਬੱਚਿਆਂ ਨਾਲ ਵੀ ਨਹੀਂ ਗੱਲ ਹੋਈ। ਹਾਏ, ਕਿਤੇ ਜਾਂਦੀ ਵਾਰੀ ਸਾਡੇ ਨਾਲ ਇੱਕ ਵਾਰੀ ਗੱਲ ਕਰ ਜਾਂਦਾ।